ਅੱਜ ਆਪਾਂ ਇਹਨੂੰ ਵੇਚ ਦਾਂਗੇ। ਇਹ ਗੱਡੀ ਦੇ ਇੱਕ ਹੋਰ ਵੀ ਫੀਚਰ ਆ, ਦੇਖੋ ਆਪਾਂ ਹੱਥ ਛੱਡ ਕੇ ਵੀ ਚਲਾ ਸਕਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ Dhillonbrother pb 13 ਦੇ ਵਿੱਚ। ਤੇ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ ਜੀ, ਆਪਾਂ ਅੱਜ ਇੱਕ ਨਵੀਂ ਗੱਡੀ ਲਿਆ ਰਹੇ ਆ ਮਹਿੰਦਰਾ ਕੰਪਨੀ ਵਾਲਿਆਂ ਦੀ, ਹਨਾ?
ਹਾਂਜੀ।
ਤੇ ਇਹ ਗੱਡੀ ਦੀ ਵੈਸੇ ਐਵਰੇਜ ਬਹੁਤ ਥੋੜੀ, ਆਪਾਂ ਇਹਨੂੰ ਸ਼ੌਂਕ ਤੌਰ ਤੇ ਚਲਾਇਆ ਕਰਾਂਗੇ,
ਭਲਵਾਨੀ ਗੇੜਾ ਹੀ ਦਿਆ ਕਰਾਂਗੇ ਮਿੱਤਰੋ। ਸੋ ਜੁੜੇ ਰਹੋ ਵਲੌਗ ਦੇ ਨਾਲ, ਤੁਹਾਨੂੰ ਗੱਡੀ ਵੀ ਦਿਖਾਵਾਂਗੇ, ਗੱਡੀ ਐਨ ਨਵੀਂ ਕਢਾਵਾਂਗੇ ਏਜੰਸੀ ਦੇ ਵਿੱਚੋਂ। ਸੋ ਜੁੜੇ ਰਹੋ ਜੀ ਵਲੌਗ ਨਾਲ।
ਦੋਸਤੋ, ਵੈਸੇ ਤਾਂ ਆਪਣੇ ਕੋਲੇ ਦੋ ਗੱਡੀਆਂ ਨੇ, ਇੱਕ ਸਵਿਫਟ ਆ ਤੇ ਆਹ ਆਲਟੋ ਤਾਂ ਕਿਸੇ ਦੀ ਹੈ ਤੇ ਆਹ ਜੀਪ ਆਪਣੀ ਹੈ। ਤੇ ਅੱਜ ਵੈਸੇ ਬਹੁਤ ਖੁਸ਼ੀ ਆ ਜੀ, ਆਪਣੇ ਘਰੇ ਇਦੋਂ ਵੀ ਵੱਡੀ ਗੱਡੀ ਆ ਰਹੀ ਏ। ਤੇ ਤੁਸੀਂ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਕਦੋਂ ਜਾਣਾ ਹੁਣ?
ਬਸ ਤਿਆਰੀ ਹੈ, ਦੂਜੀ ਗੱਡੀ ਕੱਢ ਲਈਏ ਫਿਰ ਆਪਾਂ ਜਿਹੜੀ ਵੇਚਣੀ ਹੈ, ਉਹ ਵੀ ਦਿਖਾ ਦੇ ਦੋਸਤਾਂ ਨੂੰ।
ਜਾਓ ਫਿਰ। ਅੱਛਾ, ਆਹ ਕੰਮ ਮੈਂ ਕਰ ਦੂੰ ਮਗਰੋਂ, ਤੁਸੀਂ ਜਾਓ ਹੁਣ।
ਚੱਲ ਬਸ ਜਾਂਦੇ ਆ, ਆ ਜਾ।
ਚਲੋ, ਇੱਕ ਆਪਣੇ ਕੋਲੇ ਮਰੂਤੀ ਸੀ ਜੀ, ਤੁਸੀਂ ਦੇਖਦੇ ਹੋ ਜੀ ਟਾਰਜਨ ਬਣਾਉਂਦੇ ਸੀ ਆਪਾਂ, ਉਹਨੂੰ ਆਪਾਂ ਵਿੱਚ ਦੇ ਦਾਂਗੇ ਤੇ ਫਿਰ ਆਪਾਂ ਪੈਸੇ ਹੋਰ ਨਾਲ ਪਾਵਾਂਗੇ।
ਦੋਸਤੋ, ਆਪਾਂ ਆਹ ਵਾਲੀ ਗੱਡੀ ਵਿਕਾਊ ਕਰਨੀ ਹੈ, ਇਹਨੂੰ ਆਪਾਂ ਵੇਚ, ਆਪਾਂ ਉੱਥੇ ਦੇ ਆਉਣਾ ਏਜੰਸੀ ਦੇ ਵਿੱਚ, ਤੇ ਏਜੰਸੀ ਚੋਂ ਮਹਿੰਦਰਾ ਦੀ ਚੋਂ ਨਵੀਂ ਆਪਾਂ ਗੱਡੀ ਲੈ ਆਉਣੀ ਹੈ। ਗੱਡੀ ਤੁਹਾਡੇ ਲਈ ਸਰਪ੍ਰਾਈਜ਼ ਹੈ, ਆਪਾਂ ਗੱਡੀ ਦਾ ਨਾਂ ਵੀ ਤੁਹਾਨੂੰ ਦੱਸ ਦਿੰਦੇ।
ਸਟਾਰਟ ਨਹੀਂ ਹੁੰਦੀ।
ਧੱਕਾ ਲਾਓ ਫਿਰ,
ਧੱਕਾ ਲਾਵਾਂਗੇ,
ਉਹ ਖੜਾ ਕਰੀ ਜਾਂਦਾ ਦੋ।
ਧੱਕਾ ਵੀਰ ਜੀ ਧੱਕਾ, ਨਿਕਲ ਜੂ ਬਾਹਰ।
ਚੱਲ ਆਹ ਕਰੋ,
ਉਹ ਮੂਹਰੇ ਤੇ ਇੱਟ ਲੱਗੀ ਪਈ ਏ, ਇੱਟਾਂ ਮੂਹਰੇ ਇੱਟਾਂ ਕੱਢੋ,
ਇੱਟ ਕੱਢ ਦੇ।
ਇੱਟ ਲੱਗੀ ਪਈ ਅਗਲੇ ਟਾਇਰ ਦੇ ਮੂਹਰੇ, ਨਾਲ ਟਾਇਰ ਇੱਕ।
ਲਓ ਵੀ ਦੋਸਤੋ, ਇਹਦੇ ਅੱਗੇ ਇੱਟ ਲੱਗੀ ਹੋਈ ਹੈ ਤਾਂ ਕਰਕੇ ਨਿਕਲੀ, ਇਹ ਤਾਂ ਕਰਕੇ ਨਹੀਂ ਨਿਕਲੀ। ਸੋ ਇਹਨੂੰ ਵੀ ਆਪਾਂ ਕੱਢਾਂਗੇ, ਤੁਸੀਂ ਜੁੜੇ ਰਹੋ ਵਲੌਗ ਨਾਲ, ਆਪਾਂ ਇਹਨੂੰ ਸਟਾਰਟ ਕਰਕੇ ਵੀ ਦਿਖਾਵਾਂਗੇ।
ਗੱਡੀ।
ਯਾਰ ਇੱਟ ਕੱਢ ਦੇ,
ਆਹ ਦੇਖੋ ਮਿੱਤਰੋ, ਆਹ ਵਾਲੀ ਇੱਟ ਨੇ ਆਪਣਾ ਕੰਮ ਖਰਾਬ ਕੀਤਾ ਸੀ। ਆਹ ਵਾਲੀ, ਅੱਛਾ ਇੱਕ ਹੋਰ ਹੈ, ਤੇ ਆਹ ਵਾਲੀ ਇੱਟ ਸੀ ਜਿਹਨੇ ਮੇਰੇ ਧੱਕਾ ਲਾਉਣ ਦੇ ਵਿੱਚ ਮੈਨੂੰ ਅਸਫਲ ਕੀਤਾ।
ਇੱਕ ਹੋਰ ਏ।
ਸੋ ਇਹ ਇੱਟ ਨੂੰ ਹੁਣ ਮੈਂ ਆਪਦੇ ਸਿਰ ਨਾਲ ਭੰਨ ਕੇ ਦਿਖਾਊਂਗਾ।
ਚਲੋ ਵੀ ਮੱਲੋ
ਚੱਲ
ਚੱਲ। ਅੱਜ ਇਹ ਵਿਚਾਰਿਆਂ ਨੂੰ ਇਕੱਲਿਆਂ ਨੂੰ ਧੱਕਾ ਲਾਉਣਾ ਪੈਣਾ ਕਿਉਂਕਿ ਮੇਰੇ ਵੱਜੀ ਆ ਪੈਰ ਤੇ ਸੱਟ ਤੇ ਆਪਣੇ ਤੋਂ ਨਹੀਂ ਹੁੰਦਾ ਕੰਮ।
ਖਰੇ ਕਿੱਥੇ ਅੜੀਏ?
ਹੇ ਹੇ ਹੇ, ਉਹ ਮਾਰੋਗੇ ਗੇਟ ਨਾਲ ਉਹ। ਚਲੋ ਜੀ, ਆਪਣੀ ਟਾਰਜਨ ਹੁਣ ਬਾਹਰ ਨਿਕਲ ਰਹੀ ਏ। ਬੱਲੇ ਓ ਓ ਓ ਓਏ,
ਛੱਡ ਦੇ।
ਉਹ ਆ ਗਈ। ਓਏ ਵੇਖੀ, ਮਾਰਨਾ ਹੀ ਇੱਕ ਤੈਨੂੰ।
ਦੇਖਿਆ ਦੋਸਤੋ, ਸਿਰਫ ਇੰਨੀ ਕਮਾਲ ਹੈ ਇਹਦੀ, ਇਹ ਇਕੱਲਾ ਬੰਦਾ ਵੀ ਇਹਨੂੰ ਸਟਾਰਟ ਕਰ ਸਕਦਾ ਹੈ।
ਵੇਖੋ ਦੋਸਤੋ, ਆ ਜਿਹੜਾ ਡਰਾਈਵਰ ਹੈ, ਆ ਡਰਾਈਵਰ ਹੈ, ਤੁਸੀਂ ਇੱਕ ਵਲੌਗ 'ਚ ਦੇਖਿਆ ਸੀ, ਇੱਕ ਮਿੰਟ, ਤੁਸੀਂ ਇੱਕ ਵਲੌਗ 'ਚ ਦੇਖਿਆ ਸੀ, ਆਹ ਬੰਦਾ ਜੀਪ ਦੇ ਮਗਰ ਬੈਠਾ ਸੀ ਤੇ ਇਹਨੂੰ ਮੱਤਾ ਦਿੰਦਾ ਸੀ ਵੀ ਇਹ ਕਿਸੇ ਦੇ ਵਿੱਚ ਮਾਰੂਗਾ।
ਜੇ
ਹੁਣ ਤੁਸੀਂ ਦੇਖੋ ਵੀ ਜੇ ਇਹਦੇ ਅੱਗੇ ਕੋਈ ਆ ਗਿਆ, ਇਹ ਛੱਡੂਗਾ ਭਲਾ?
ਦੋਸਤੋ, ਇਹ ਗੱਡੀ ਦੀ ਸਿਰਫ ਇੰਨੀ ਕੁ ਮਾਰ ਹੈ, ਇਹਨੂੰ ਇੰਨਾ ਕੁ ਧੱਕਾ ਲਾਓ, ਇਹ ਸਟਾਰਟ ਹੋ ਜਾਂਦੀ ਹੈ। ਸੋ ਜੇ ਤੁਸੀਂ ਇਹ ਜੀਪ ਗੱਡੀ ਲੈਣੀ ਹੈ, ਸੋ ਤੁਸੀਂ ਮਹਿੰਦਰਾ ਵਾਲੇ ਦੀ ਏਜੰਸੀ 'ਚ ਜਾਇਓ, ਕਹਿ ਦਿਓ ਵੀ ਉੱਧਰ ਨਗੀਨਾ ਪੀਸ ਜਿਹੜਾ ਦੇ ਕੇ ਗਏ ਨੇ ਉਹ ਅਸੀਂ ਲੈਣਾ ਹੈ। ਇਹ ਗੱਡੀ ਤੁਹਾਨੂੰ ਮਿਲ ਜੂਗੀ ਇੱਥੋਂ, ਇਹਦਾ ਨਾਂ ਨਗੀਨਾ ਪੀਸ ਹੈ ਮਿੱਤਰੋ। ਚਲੋ ਜੀ ਚੱਲੀਏ।
ਦੋਸਤੋ, ਆਪਾਂ ਗੱਡੀ ਦਾ ਡਰਾਈਵਰ ਬਦਲ ਲਿਆ ਸੀ ਤੇ ਡਰਾਈਵਰ ਸਾਹਿਬ ਦੀ ਕਰਤੂਤ ਦੇਖੋ, ਗੱਡੀ ਬੰਦ ਕਰਤੀ ਇਹਨੇ।
ਬਸ ਮਾੜਾ ਜਿਹਾ ਧੱਕਾ ਮਾਰੋ ਤੇ ਸਟਾਰਟ ਹੋ ਜਾਣੀ ਹੈ।
ਹਾਂ, ਬਹੁਤ ਸਿਆਣਾ ਹੈ, ਧੱਕਾ ਲਾਓ ਤੇ ਸਟਾਰਟ ਹੋ ਜਾਣੀ ਹੈ। ਤੇ ਬੰਦ ਕਰੀ ਕਿਉਂ ਕਰੀ ਤੂੰ ਇਹਨੂੰ?
ਮੈਂ ਤਾਂ ਕਲੱਚ ਛੱਡਿਆ ਤੇ ਬੰਦ ਆਪਦੇ ਆਪ ਹੋ ਗਈ। ਦੱਸ, ਮੇਰੀ ਕੋਈ ਗਲਤੀ ਨਹੀਂ।
ਹਾਂ, ਤੈਨੂੰ ਪਤਾ ਨਹੀਂ ਡਰਾਈਵਰ ਢੋਣਾ ਆਪਦੇ ਆਪ ਨੂੰ, ਤੈਨੂੰ ਗੱਡੀ ਬੰਦ ਕਰਨ ਦਾ ਪਤਾ ਨਹੀਂ ਗਾ। ਕਾਲੇ ਮੂੰਹ ਵਾਲੇ।
ਗੱਡੀ ਬੰਦ ਤਾਂ ਕਰਤੀ ਮੈਂ ਕਿਹਾ ਸਟਾਰਟ ਕਰਨ ਦਾ ਨਹੀਂ ਪਤਾ।
ਬੰਦ ਕਰਨਾ ਤਾਂ ਪਤਾ, ਸਟਾਰਟ ਕਰਨੀ ਨਹੀਂ ਆਉਂਦੀ ਇਹਨੂੰ।
ਹਾਂ, ਤੈਨੂੰ ਪਤਾ ਸਟਾਰਟ ਕਰਨ ਦਾ ਨਹੀਂ ਪਤਾ, ਤਾਂ ਸਟਾਰਟ ਹੋਣੀ ਨਹੀਂ ਆਪਦੀ।
ਧੱਕਾ ਲਾਓ ਬਸ, ਮਾੜਾ ਜਿਹਾ ਐਂ ਲਾ ਦਿਓ ਧੱਕਾ, ਇਹਨੇ ਸਟਾਰਟ ਹੋ ਜਾਣੀ ਹੈ।
ਕਿਉਂ ਧੱਕਾ ਲਾਓ? ਧੱਕਾ ਲਾਉਣਾ ਨਹੀਂ ਕਿ ਆਪੇ ਧੱਕਾ ਲਾ, ਆਪੇ ਸਟਾਰਟ ਕਰ, ਜਿਵੇਂ ਮਰਜ਼ੀ ਕਰ।
ਦੋਸਤੋ, ਇਹ 'ਚ ਮੇਰੀ ਕੋਈ ਗਲਤੀ ਨਹੀਂ, ਮੈਂ ਸਿਰਫ ਕਲੱਚ ਹੀ ਛੱਡਿਆ ਸੀ, ਉਹ ਹੈਂਡ ਬ੍ਰੇਕ ਚੱਕੀ ਰਹਿ ਗਈ, ਮੈਨੂੰ ਪਤਾ ਨਹੀਂ ਸੀ।
ਦੋਸਤੋ, ਇਹਨੂੰ ਨਾ ਡਰਾਈਵਰ ਖਰੇ ਕਿਹੜੇ ਬੰਦੇ ਨੇ ਬਣਾਤਾ, ਕਿਹਨੇ ਦਾ ਲਾਇਸੈਂਸ ਬਣਾਤਾ। ਪਹਿਲਾਂ ਦੋ ਬੰਦੇ ਜੁੱਤੀਆਂ ਫਿਰਨ ਵਾਲੀਆਂ ਨੇ, ਫਿਰ ਇਹਦੇ ਫਿਰਨ ਵਾਲੀਆਂ ਨੇ। ਹੈ ਇਹ ਭੈੜੇ ਮੂੰਹ ਵਾਲਾ ਨਾ ਹਰੇਕ ਕੰਮ 'ਚ ਟੰਗ ਡਾਉਣੀ ਡਾਉਣੀ ਆਉਂਦੀ ਹਰੇਕ ਕੰਮ 'ਚ ਟੰਗ।
ਵਧੀਆ ਮੈਂ ਚਲਾਉਣਾ ਸਾ ਪਿਆ, ਵਧੀਆ ਮੈਂ ਚਲਾਉਂਦਾ।
ਉਹ ਯਾਰ ਗੱਡੀ ਬੰਦ ਹੋਈ ਹੈ, ਤੁਸੀਂ ਮੇਰੀ ਬੇਇੱਜ਼ਤੀ ਕਰੀ ਜਾਂਦੇ ਹੋ।
ਆਂਦਾ ਅੱਜ ਲਾਸਟ, ਅੱਜ ਕਹਿੰਦਾ ਅੱਜ ਲਾਸਟ ਦਿਨ ਆ, ਅੱਜ ਮੈਂ ਚਲਾਉਂਗਾ।
ਤੂੰ ਵੀ ਮੈਨੂੰ ਪਤਾ ਕਿੱਡੀ ਕੁ ਵਧੀਆ ਚਲਾਉਣਾ ਉਸਨੇ।
ਚਲੋ ਹੁਣ ਫਿਰ ਲਾਓ ਧੱਕਾ, ਜ਼ਿਆਦਾ ਸਮਾਂ ਨਾ ਮੈਂ ਕਹਿੰਦਾ ਵੇਸਟ ਕਰੋ।
ਮੈਂ ਬੰਦ ਤਾਂ ਨਹੀਂ ਕਰਦਾ। ਹਾਂ
ਆਪਾਂ ਹੁਣ ਚੱਲਣਾ ਜਾਣਾ ਏਜੰਸੀ 'ਚ, ਤੇ
ਹਾਂ,
ਏਜੰਸੀ ਮਾਲਕ ਨੇ ਬੰਦ ਹੋ ਜਾਣੀ ਹੈ।
ਅਗਲਿਆਂ ਨੇ ਜਾਣ ਸਾਰ ਮੇਰੇ ਅੱਗੇ ਉਹ ਕੇਲਿਆਂ ਦਾ ਜੂਸ ਧਰ ਦੇਣਾ,
ਕੇਲਿਆਂ ਦਾ ਕਿਹੜਾ ਹੁੰਦਾ ਹੈ?
ਬਨਾਨਾ ਸ਼ੇਕ ਧਰ ਦੇਣਾ, ਫਿਰ ਮੈਂ ਉਹ ਪੀਣਾ ਵੀ ਹੈ, ਮੈਨੂੰ ਅੱਧਾ ਘੰਟਾ ਪੀਣ ਤੇ ਲੱਗ ਜੂ ਕਿਉਂਕਿ ਸੰਘਣਾ ਜ਼ਿਆਦਾ ਪਿਆਉਣਗੇ ਮੈਨੂੰ ਪਤਾ ਉਹ।
ਤੇ ਬਾਕੀ ਕਾਗਜ਼ੀ ਕਾਰਵਾਈ ਵੀ ਕਰਨੀ ਹਲੇ।
ਕਾਗਜ਼ੀ ਕਾਰਵਾਈ ਤੇ ਇਹਦਾ ਪਤਾ ਰਾਤ ਹੋ ਜੇ, ਤਾਂ ਕਰਕੇ ਮੈਂ ਕਹਿੰਦਾ ਵੀ ਬਾਹਲਾ ਸਮਾਂ ਨਾ
ਹਾਂ
ਇਹ ਨਹੀਂ ਪਤਾ ਤੇਰਾ ਮੂੰਹ ਮੈਂ ਤੈਨੂੰ ਕੁੱਟ ਕੇ ਮੋੜ ਦੋ।
ਵੇਸਟ ਕਰੀਏ। ਆ ਜਾਓ ਫਿਰ, ਲਾਓ ਧੱਕਾ ਹੈ।
ਮੈਂ ਤਾਂ ਲੱਗਣਾ ਨਹੀਂ ਯਾਰ, ਇਹ ਲਾ ਦੂੰਗਾ ਮੈਂ।
ਚਲੋ
ਚਲੋ
ਚੱਲ ਨਿਕਲ ਆ ਧੱਕਾ। ਇਹ ਮਾੜੀ ਕਰਾਂ ਸਪੋਰਟ।
ਦੋਸਤੋ, ਹੁਣ ਆਪਾਂ ਘਰੋਂ ਰਵਾਨਾ ਹੋ ਚੁੱਕੇ, ਚੱਲੇ ਆ ਘਰ ਗੱਡੀ ਲੈਣ ਵਾਸਤੇ।
ਪਹਿਲਾਂ ਅੜ। ਦੋਸਤੋ ਆਪਾਂ ਰਵਾਨਾ ਹੋ ਚੁੱਕੇ ਹਾਂ।
ਗੱਡੀ ਲੈਣ, ਗੱਡੀ ਲੈਣ।
ਦੋਸਤੋ, ਆਪਾਂ ਰਵਾਨਾ ਹੋ ਚੁੱਕੇ ਹਾਂ ਗੱਡੀ ਲੈਣ ਵਾਸਤੇ। ਸੋ ਅੱਜ ਆਪਾਂ ਤੁਹਾਡੇ ਪਿਆਰ ਸਦਕਾ ਨਵੀਂ ਗੱਡੀ ਲੈਣ ਜਾ ਰਹੇ ਹਾਂ। ਆਪਾਂ ਨੂੰ ਆਹ ਗੱਡੀ ਦਾ ਦੋਸਤੋ ਦੁੱਖ ਵੀ ਬਹੁਤ ਜ਼ਿਆਦਾ ਹੈ, ਕਿਉਂਕਿ ਇਹ ਗੱਡੀ ਨਾਲ ਆਪਣੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ, ਕਿਉਂਕਿ ਇਹਦੀ ਬਣਾਈਆਂ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਹੈ।
ਹਾਂ, ਐਕਟਿੰਗ ਦੇਖੋ ਇਹਦੀ ਐਕਟਿੰਗ।
ਇਹਦੇ ਤੇ ਆਪਾਂ
ਦੁੱਖ ਹੈ ਇਹਨੂੰ।
ਕਿਉਂਕਿ ਦੋਸਤੋ, ਜਦੋਂ ਨਵੀਂ ਗੱਡੀ ਆਉਂਦੀ ਆ, ਉਹਦੀ ਖੁਸ਼ੀ ਵੀ ਹੁੰਦੀ ਹੈ, ਤਾਂ ਕਰਕੇ ਮੈਂ ਜ਼ਿਆਦਾ ਹੱਸ ਰਿਹਾ। ਤੁਸੀਂ ਸੋਚੋ ਨਾ ਮੈਂ ਅੰਦਰੋਂ ਰੋ ਰਿਹਾ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ ਇਹ ਗੱਡੀ ਨਾਲ ਮੇਰੀਆਂ।
ਚੱਲ ਰੱਖ ਲੈ, ਰੱਖ ਲੈ, ਰੱਖ ਲੈ।
ਨਹੀਂ, ਇੰਨੀ ਵੀ ਨਹੀਂ ਜ਼ਿਆਦਾ ਮੈਨੂੰ ਦੁੱਖ ਹੈਗਾ। ਤੇ ਅੱਜ ਆਪਾਂ ਇਹਨੂੰ ਵੇਚ ਦਾਂਗੇ। ਇਹ ਗੱਡੀ ਦੇ ਇੱਕ ਹੋਰ ਵੀ ਫੀਚਰ ਆ, ਦੇਖੋ, ਆਪਾਂ ਹੱਥ ਛੱਡ ਕੇ ਵੀ ਚਲਾ ਸਕਦੇ ਆ। ਮਾਰੇ ਗਏ ਸੀ ਦੋਸਤੋ, ਥੋੜੀ ਜੀ ਮੈਂ ਜ਼ਿਆਦਾ ਹਵਾ ਚ ਆ ਗਿਆ ਸੀ ਤੇ ਹਾਂ, ਇੱਕ ਆਪਾਂ ਦੋਸਤੋ ਇਹਦੇ ਉੱਤੇ ਪ੍ਰਾਹੁਣੇ ਵਾਲੀਆਂ ਵੀਡੀਓ ਬਣਾਈਆਂ ਨੇ, ਟਾਰਜ਼ਨ ਵੀਡੀਓ ਬਣਾਈਆਂ ਨੇ, ਸੋ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਹੈ।
ਸਾਨੂੰ ਬੰਦਿਆਂ ਵਾਂਗੂ ਚਲਾ, ਚੱਲ।
ਹੁਣ ਆਪਾਂ ਨਵੀਂ ਵੀਡੀਓ, ਸੌਰੀ, ਨਵੀਂ ਗੱਡੀ ਦੇ ਉੱਪਰ ਆਪਾਂ ਉਹੀ ਵੀਡੀਓ ਆਪਾਂ ਦੁਬਾਰਾ ਲੈ ਕੇ ਆਵਾਂਗੇ ਤੇ ਤੁਸੀਂ ਮੈਨੂੰ ਹੋ ਸਕਦਾ ਉਹਦੇ ਤੇ ਵੀ ਬਹੁਤ ਜ਼ਿਆਦਾ ਪਿਆਰ ਦਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਤੱਕ ਵਲੌਗ ਦੇਖਣ ਲਈ। ਜੇ ਤੁਸੀਂ ਅੱਗੇ ਤੱਕ ਵਲੌਗ ਦੇਖੋਗੇ, ਤੁਹਾਨੂੰ ਹੋਰ ਵੀ ਜ਼ਿਆਦਾ ਸਵਾਦ ਆਊਗਾ, ਕਿਉਂਕਿ ਮੇਰੇ ਬੌਲ ਬਹੁਤ ਜ਼ਿਆਦਾ ਉੱਠ ਰਿਹਾ ਹੈ, ਕਿਉਂਕਿ ਮੈਨੂੰ ਖੁਸ਼ੀ ਆ, ਖੁਸ਼ੀ ਦੇ ਨਾਲ ਨਾਲ ਬੌਲ ਮੈਨੂੰ ਬਹੁਤ ਜ਼ਿਆਦਾ ਉੱਠਦਾ ਹੈ। ਤੇ ਜੁੜੇ ਰਹੋ ਵਲੌਗ ਨਾਲ।
ਹਾਂਜੀ ਦੋਸਤੋ, ਆਪਾਂ ਨੂੰ ਫੋਨ ਆ ਗਿਆ ਸੀ ਵੀ ਪਿੰਡ ਦੇ ਵਿੱਚ ਵੜ ਚੁੱਕੇ ਨੇ ਤੇ ਆਪਾਂ ਤੇਲ ਲੈ ਕੇ ਉਡੀਕ ਕਰ ਰਹੇ ਹਾਂ ਨਵੀਂ ਗੱਡੀ ਦੀ। ਉਹ ਆ ਰਹੀ ਹੈ ਜੀ ਆਪਣੀ ਨਵੀਂ ਗੱਡੀ। ਦਿਖਾਇਓ ਮਾੜਾ ਜਿਹਾ ਕਾਹੇ ਕਰਕੇ ਗੱਡੀ।
ਕੋਈ ਗੱਲ ਨਹੀਂ, ਇੱਥੇ ਆ ਜੂਗੀ।
ਹਾਂਜੀ, ਦੱਸੋ ਫਿਰ ਕਿਵੇਂ ਲੱਗੀ ਸਾਡੀ ਗੱਡੀ?
ਸੋਹਣੀ ਹੈ ਗੱਡੀ।
ਪੁੱਤਰ, ਮੈਂ ਤਾਂ ਇੱਥੇ ਅਸੀਂ ਗੱਡੀਆਂ ਵਾਲੇ ਸਰਦਾਰ ਵੱਜਾਂਗੇ, ਭੁੰਡੀਆਂ।
ਹਾਂਜੀ ਦੋਸਤੋ, ਕਿਵੇਂ ਲੱਗੀ ਫਿਰ ਸਾਡੀ ਥਾਰ ਰੌਕਸ ਤੁਹਾਨੂੰ? ਇਹ ਫਾਈਵ ਡੋਰ ਆ ਮਿੱਤਰੋ, ਆਹ ਦੇਖੋ, ਟਾਕੀਆਂ ਕਾਲੇ ਰੰਗ ਦੀਆਂ ਨੇ।
ਖੜ ਜਾ, ਕਿੰਨੇ ਡੋਰ ਹੈ? ਹਾਂ ਓਏ, ਫਾਈਵ ਡੋਰ, ਇੱਕ, ਦੋ, ਤਿੰਨ, ਚਾਰ, ਇੱਕ ਪਿੱਛੋਂ ਪੰਜ।
ਦੋਸਤੋ,
ਵੇਖ ਲੈ, ਵੇਖ ਲੈ, ਵੇਖ ਲੈ। ਹਾਂ, ਵਧੀਆ ਹੈ।
ਤੂੰ ਤਾਂ ਜੱਚੀ
ਪਲਟਾ ਨਾ ਦੇਈਂ ਇਹਨੂੰ।
ਹੁਣ ਲੱਗਦੇ ਨੇ ਡਾਊਨ ਟੂ ਅਰਥ।
ਇਹ ਹੱਦ ਤੋਂ ਜ਼ਿਆਦਾ ਹੀ ਡਾਊਨ ਟੂ ਅਰਥ ਹੋ ਗਏ।
ਦੋਸਤੋ, ਇਹ ਅਸੀਂ ਲਿਆ ਕਬਾੜੀਆਂ ਦੀ ਏਜੰਸੀ ਚੋਂ।
ਹਾਂ। ਅੱਛਾ। ਇਹ ਕੀ ਹੋਇਆ?
ਦੋਸਤੋ, ਸਾਨੂੰ ਇਹ ਦੇਖ ਕੇ ਤਾਂ ਬਹੁਤ ਹਾਸਾ ਆਇਆ। ਸੋ ਜੇ ਤੁਹਾਨੂੰ ਵੀ ਹਾਸਾ ਆਇਆ ਤਾਂ ਸੋਹਣੇ ਸੋਹਣੇ ਕਮੈਂਟ ਕਰੋ।
ਤੇ ਆਪਣਾ
ਦੋ ਜਿਵੇਂ ਤੁਸੀਂ ਆਪਣੀ ਨਵੀਂ ਗੱਡੀ ਦੀਆਂ।
ਜਿਵੇਂ ਤੁਸੀਂ ਆਪਣੀ ਲੂਨਾ ਨੂੰ ਪਿਆਰ ਦਿੱਤਾ, ਉਵੇਂ ਹੁਣ ਇਹਨੂੰ ਪਿਆਰ ਦਿਓ ਜੀ। ਤੁਹਾਡੇ ਵਾਸਤੇ ਹੀ ਲੈ ਕੇ ਆਏ ਆ ਇਹ।
ਬਸ ਉੱਤਰ ਜਾ ਹੁਣ।
ਇਹ ਵਲੌਗ ਇੰਨਾ ਕੁ ਜ਼ਿਆਦਾ ਸ਼ੇਅਰ ਕਰੋ ਵੀ ਜਿਹੜੇ ਇਹ ਬੰਦੇ ਦਾ ਹੈਗਾ ਸੀ ਉਹਦੇ ਕੋਲ, ਜਿਹਨੇ ਨਵਾਂ ਕਢਾਇਆ ਸੀ, ਉਹਦੇ ਕੋਲੇ ਪਹੁੰਚ ਜੇ।
ਪੁੱਠੇ ਕੰਮ।
ਇੰਨੀ ਕੁ ਜ਼ਿਆਦਾ ਸਾਡਾ ਵਲੌਗ ਸ਼ੇਅਰ ਕਰੋ ਤੁਸੀਂ ਤੇ ਸਾਰੇ ਜਣੇ ਵਧਾਈਆਂ ਦਿਓ। ਕਿਵੇਂ ਲੱਗੀ ਫਿਰ ਸਾਨੂੰ ਸਾਡੀ ਭੁੰਡੀ?
ਚੈੱਕ ਕਰੋ।
ਸੱਚ ਮੂੰਹ ਤਾਂ ਮਿੱਠਾ ਕਰੋ, ਮੈਂ ਲੱਡੂ ਲੈ ਕੇ ਆਇਆ। ਨਾਲ ਨਾਲ ਮੈਨੂੰ ਵਧਾਈਆਂ ਦੇਈ ਚੱਲੋ, ਨਾਲ ਨਾਲ ਲੱਡੂ ਚੱਖੀ ਜਾਓ।
ਲੱਖ ਤਾਂ ਤੁਹਾਨੂੰ ਵਧਾਈ ਆ ਭੁੰਡੀ ਦੀ।
ਭੁੰਡੀ ਨਹੀਂ, ਆਟੋ ਏ ਅਲਫਾ।
ਹਾਂਜੀ ਦੋਸਤੋ, ਆ ਲਓ ਜੀ, ਮੂੰਹ ਮਿੱਠਾ ਕਰ ਲਓ। ਹਾਂਜੀ ਦੋਸਤੋ, ਹੁਣ ਆਪਾਂ ਨੂੰ ਘਰ ਦੇ ਮੈਂਬਰ ਕਹਿ ਰਹੇ ਸੀ ਵੀ ਆ ਜਾ ਚੱਲੀਏ ਲੌਂਗ ਡਰਾਈਵ ਤੇ। ਸੋ ਹੁਣ ਆਪਾਂ ਇਹਦੇ ਤੇ ਘੱਟੋ ਘੱਟ 700-800 ਕਿਲੋਮੀਟਰ ਕੱਢਾਂਗੇ। ਜੁੜੇ ਰਹੋ ਵਲੌਗ ਦੇ ਨਾਲ। ਟਾਕੀ ਖੋਲੋ, ਗੱਡੀ ਦੀ ਟਾਕੀ ਖੋਲੋ। ਦੋਸਤੋ, ਬਹੁਤ ਸਾਰਾ ਮਜ਼ਾ ਆ ਰਿਹਾ ਹੈ। ਆਪਾਂ ਹੱਥਾਂ 'ਚ ਹੱਥ ਪਾ ਕੇ ਬੈਠਾਂਗੇ। ਆ! ਆ, ਹੌਲੀ ਓਏ, ਹੌਲੀ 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 ਹੌਲੀ, ਨਾ ਨਾ, ਹੌਲੀ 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 ਹੌਲੀ। ਭੁੰਡੀ ਨਵੀਂ ਨਵੀਂ ਆ ਭੁੰਡੀ। ਦੋਸਤੋ, ਖਾਂਚਾ ਆ ਗਿਆ ਮੂਹਰੇ। ਆ! ਆ ਦੇਖੋ ਦੋਸਤੋ, ਰੋਮਾਂਟਿਕ ਸੀਨ ਹੋ ਰਿਹਾ ਹੈ। ਹੱਥਾਂ 'ਚ ਹੱਥ ਪਾ ਕੇ ਐਂ ਲੱਗਦਾ ਜਿਵੇਂ ਆਪਾਂ ਚੰਡੀਗੜ੍ਹ ਘੁੰਮ ਰਹੇ ਹੁੰਨੇ ਆ। ਬਹੁਤ ਸਾਰਾ ਪਿਆਰ ਅਤੇ ਸਤਿਕਾਰ, ਬਹੁਤ ਸਾਰਾ ਮਜ਼ਾ ਆ ਰਿਹਾ ਹੈ। ਪਿੰਡ ਦੇ ਲੋਕਾਂ ਤੋਂ ਵੀ ਵਧਾਈਆਂ ਲੈਣੇ ਆ। 10 ਰੁਪਏ ਸਵਾਰੀ, 10 ਰੁਪਏ ਸਵਾਰੀ, 10 ਰੁਪਏ ਸਵਾਰੀ, 10 ਰੁਪਏ ਸਵਾਰੀ। ਪਾਸੇ ਹੋ ਜਾਓ, ਪਾਸੇ ਹੋ ਜਾਓ।